ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chakde T V ਤੇ ਮੈਂ ਹਾਂ ਤੁਹਾਡਾ ਰਿੰਪੀ। ਦੱਸਦੀ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਕਿਸਾਨਾਂ ਨੇ ਮੁੜ ਸੰਘਰਸ਼ ਦਾ ਹੁਣ ਐਲਾਨ ਕਰ ਦਿੱਤਾ ਹੈ। ਦੱਸਿਆ ਜਾ ਰਿਹਾ ਕਿ ਅਠਾਰਾਂ ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਵੱਲ ਕੂਚ ਕੀਤੀ ਜਾਵੇਗੀ। ਇਸ ਦੀਆਂ ਹੁਣ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਇਸ ਲਈ ਦੋ ਜਨਵਰੀ ਨੂੰ ਜੰਡਿਆਲਾ ਗੁਰੂ ਤੇ ਛੇ ਜਨਵਰੀ ਨੂੰ ਬਰਨਾਲਾ ਦੇ ਵਿੱਚ ਕਿਸਾਨ ਮਹਾਪੰਚਾਇਤਾਂ ਕੀਤੀਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਅੱਜ ਚੰਡੀਗੜ੍ਹ ਦੇ ਵਿੱਚ ਕਿਸਾਨ ਆਯੋਗ ਦੀ ਮੀਟਿੰਗ ਜਿਹੜੀ ਹੋਣ ਜਾ ਰਹੀ ਹੈ। ਉੱਥੇ ਦੱਸ ਦਈਏ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਦੇ ਸੂਬਾ ਪ੍ਰਧਾਨ jagjit singh ਨੇ ਡੱਲੇਵਾਲ ਨੇ ਕਿਹਾ ਹੈ ਕਿ ਸੰਯੁਕਤ ਕਿਸਾਨ ਮੋਰਚਾ ਤੇ ਉੱਤਰੀ ਭਾਰਤ ਦੀਆਂ ਅਠਾਰਾਂ ਕਿਸਾਨ ਜਥੇਬੰਦੀਆਂ ਦੇ ਦੋਵੇਂ ਫੋਰਮਾਂ ਵੱਲੋਂ ਫਰਵਰੀ ਮਹੀਨੇ ਦੇ ਵਿੱਚ ਦਿੱਲੀ ਵੱਲ ਕੂਚ ਕਰਨ ਦਾ ਫੈਸਲਾ ਲਿਆ ਗਿਆ। ਕਿਸਾਨ ਆਗੂ ਡੱਲੇਵਾਲ ਨੇ ਦੱਸਿਆ ਕਿ ਕੇਂਦਰ ਸਰਕਾਰ ਨੇ ਕਿਸਾਨ ਅੰਦੋਲਨ ਦੌਰਾਨ ਖਤਮ ਕਰਨ ਵੇਲੇ ਵਾਅਦਾ ਕੀਤਾ ਸੀ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇਗਾ। ਅੰਦੋਲਨ ਦੌਰਾਨ ਕਿਸਾਨਾਂ ਤੇ ਹੋਏ ਪਰਚੇ ਜਿਹੜੇ ਰੱਦ ਕੀਤੇ ਜਾਣਗੇ। ਲਖੀਮਪੁਰੀ ਖੀਰੀ ਦੇ ਵਿੱਚ ਸ਼ਹੀਦ ਕਿਸਾਨਾਂ ਦੇ ਪਰਿਵਾਰਾਂ ਨੂੰ ਪੂਰਾ ਇਨਸਾਫ ਦਿਵਾਇਆ ਜਾਵੇਗਾ। ਉਹਨਾਂ ਨੇ ਕਿਹਾ ਹੈ ਕਿ ਕੇਂਦਰ ਸਰਕਾਰ ਨੇ ਇਹਨਾਂ ਵਿੱਚੋਂ ਇੱਕ ਵੀ ਵਾਅਦਾ ਜਿਹੜਾ ਹੁਣ ਤੱਕ ਪੂਰਾ ਜਿਹੜਾ ਨਹੀਂ ਕੀਤਾ ਹੈ। ਸੁਣੋ ਹੋਰ ਕੀ ਕੁਝ ਬੋਲ ਰਹੇ ਨੇ ਕਿਸਾਨ ਆਗੂ ਡੱਲੇਵਾਲ।
ਇੱਥੇ ਢਿਲਵਾਂ ਪਿੰਡ ਚ ਆਏ ਆ। ਇਹ ਇੱਕ ਮਤਲਬ ਪ੍ਰੋਸੈਸ ਚੱਲ ਰਿਹਾ ਜਥੇਬੰਦੀਆਂ ਵੱਲੋਂ ਕਿ ਸਰਕਾਰ ਜਿਸ ਤਰੀਕੇ ਦੇ ਨਾਲ ਸਾਡੇ ਨਾਲ ਕੀਤੇ ਵਾਅਦਿਆਂ ਤੋਂ ਭੱਜ ਰਹੀ ਹੈ। ਅੰਦੋਲਨ ਦੌਰਾਨ ਅੰਦੋਲਨ ਨੂੰ ਸਸਪੈਂਡ ਕਰਨ ਸਮੇਂ ਇੱਕ ਕਮਿਟਮੈਂਟ ਕੀਤੀ ਸੀ ਸਰਕਾਰ ਨੇ ਕਿ ਤੁਹਾਡੀਆਂ ਮੰਗਾਂ ਪੂਰੀਆਂ ਕਰਾਂਗੇ, ਉਹਨਾਂ ਤੋਂ ਸਰਕਾਰ ਪਿੱਛੇ ਹਟੀ ਹੋਈ ਹੈ। ਜਿਸ ਵੇਲੇ ਦੋ ਹਜ਼ਾਰ ਚੌਦਾਂ ਚ ਸੱਤਾ 'ਚ ਆਈ ਆ ਸਰਕਾਰ, ਉਸ ਵੇਲੇ ਵਾਅਦਾ ਕੀਤਾ ਸੀ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਤੇ ਸਮੁੱਚੀ ਕਿਸਾਨੀ ਦਾ ਕਰਜ਼ਾ ਮਾਫ ਕਰਨ ਦਾ ਵਾਅਦਾ ਕਰਿਆ ਸੀ ਲੋਕਾਂ ਨਾਲ, ਲੇਕਿਨ ਅੱਜ ਤੱਕ ਨਹੀਂ ਕੀਤਾ। ਉਦੋਂ ਵੀ ਗਾਹਾਂ ਹੁਣ ਵੱਧ ਕੇ ਸਗੋਂ ਉਲਟਾ ਕਿਸਾਨਾਂ ਤੇ ਹਮਲਾਵਰ ਰੁਖ ਅਖਤਿਆਰ ਕਰਦੇ ਹਾਂ। ਪਿਛਲੇ ਸਮੇਂ ਦੇ ਵਿੱਚ ਇਹ ਫੈਸਲਾ ਲੈ ਲਿਆ ਕਿ ਕਣਕ ਤੋਂ, ਛੋਲਿਆਂ ਤੋਂ, ਡੇਅਰੀ ਪ੍ਰੋਡਕਟਾਂ ਤੋਂ ਤੇ ਨਾਲ ਦੀਆਂ ਪੋਲਟਰੀ ਪ੍ਰੋਡਕਟਾਂ ਤੋਂ ਅਸੀਂ ਇੰਪੋਰਟ ਡਿਊਟੀ ਕਿਸੇ ਤੋਂ ਘਟਾਉਣ ਲੱਗੇ ਨੇ, ਕਿਸੇ ਤੋਂ ਖਤਮ ਕਰਨ ਲੱਗੇ ਨੇ, ਔਰ ਉਹ ਸਾਡੇ ਕਿਸਾਨਾਂ ਲਈ ਬਹੁਤ ਘਾਤਕ ਸਿੱਧ ਹੋਏਗੀ। ਉਹਦੇ ਲਈ ਅਸੀਂ ਲੜਾਈ ਦਿੱਤੀ ਹੈ, ਦੇਣ ਦਾ ਪ੍ਰੋਗਰਾਮ ਕੀਤਾ। ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਫਰਵਰੀ ਦੇ ਦਿਨਾਂ ਦੇ ਵਿੱਚ ਦਿੱਲੀ ਵੱਲ ਦੁਬਾਰਾ ਕੂਚ ਕਰਨਾ ਹੈ। ਐਸਕੇਐਮ ਨਾਨ ਪੋਲੀਟੀਕਲ ਨੇ ਪ੍ਰੋਗਰਾਮ ਦਿੱਤਾ ਸੀਗਾ ਕਿ ਪੂਰੇ ਭਾਰਤ ਦੇ ਵਿੱਚ ਅਸੀਂ ਵੀਹ ਵੱਡੀਆਂ ਪੰਚਾਇਤਾਂ ਕਰਾਂਗੇ, ਵਿੱਚੋਂ ਜਿਹਦੇ ਵਿੱਚੋਂ ਲਗਭਗ ਅੱਠ ਨੌ ਪੰਚਾਇਤਾਂ ਹੋ ਚੁੱਕੀਆਂ ਨੇ। ਦੋ ਉਸ ਤੋਂ ਬਾਅਦ ਜਦੋਂ ਸਾਡੇ ਨਾਲ ਅਠਾਰਾਂ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਨੇ ਹੋਰ ਆ ਕੇ ਸਹਿਯੋਗ ਕੀਤਾ, ਤਾਂ ਦੋ ਸਾਂਝੀਆਂ ਉਹਨਾਂ ਜਥੇਬੰਦੀਆਂ ਨਾਲ ਸਾਡੀਆਂ ਪੰਚਾਇਤਾਂ ਹੋਣੀਆਂ, ਦੋ ਜਨਵਰੀ ਨੂੰ ਜੰਡਿਆਲਾ ਗੁਰੂ 'ਚ ਤੇ ਛੇ ਜਨਵਰੀ ਨੂੰ ਤੁਹਾਡੇ ਇੱਥੇ ਬਰਨਾਲੇ ਦੇ ਵਿੱਚ ਵੱਡੀ ਪੰਚਾਇਤ ਹੋਣੀ ਹੈ। ਸੋ ਬਾਕੀ ਸਾਰਾ ਸਾਡਾ ਸਿਸਟਮ ਹਰਿਆਣੇ 'ਚ ਵੀ ਹੋਣੀਆਂ ਨੇ, ਬਾਕੀ ਸਟੇਟਾਂ 'ਚ ਵੀ ਹੋਣੀਆਂ ਨੇ। ਸਾਡੀ ਤਿਆਰੀ ਉਸ ਲਈ ਹੈ, ਉਸੇ ਤਿਆਰੀ 'ਚੋਂ ਇੱਥੇ ਅੱਜ ਮੀਟਿੰਗ ਕੀਤੀ ਗਈ ਹੈ ਪਿੰਡ ਦੇ ਵਿੱਚ, ਔਰ ਲੋਕਾਂ ਨੇ ਬੜਾ ਭਰ ਭਰਪੂਰ ਸਹਿਯੋਗ ਦੇਣ ਦਾ ਵਾਅਦਾ ਕੀਤਾ ਹੈ। ਇਹ ਇੱਥੋਂ ਤੱਕ ਗੱਲ ਕਹੀ ਹੈ ਕਿ ਪਿੱਛੇ ਜਦੋਂ ਅਸੀਂ ਗਏ ਹਾਂ, ਪੰਤਾਲੀ ਚੁਤਾਲੀ ਟਰਾਲੀਆਂ ਲੈ ਕੇ ਗਏ ਸੀ, ਇਸ ਵਾਰੀ ਅਸੀਂ ਉਦੋਂ ਵੀ ਵੱਧ ਟਰੈਕਟਰ ਟਰਾਲੀਆਂ ਲੈ ਕੇ ਇਸ ਪੰਚਾਇਤ ਦੇ ਵਿੱਚ ਸੰਗਤਾਂ ਦਾ ਹਾਜ਼ਰੀ ਲਵਾਵਾਂਗੇ। ਮੈਂ ਸਾਰੇ ਸੰਗਤ ਦਾ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਇੱਥੇ ਬਹੁਤ ਵੱਡਾ ਹੁੰਗਾਰਾ ਦਿੱਤਾ। ਸੋ ਸਾਡੀ ਲੜਾਈ ਉਸ ਲੜਾਈ ਲਈ ਇਹ ਤਿਆਰੀ ਹੈ। ਫਰਵਰੀ ਦੇ ਵਿੱਚ ਅਸੀਂ ਮਤਲਬ ਦਿੱਲੀ ਵੱਲ ਕੂਚ ਕਰਨ ਦੀ ਤਿਆਰੀ ਜੋ ਕਰ ਰਹੇ ਹਾਂ ਸਾਰਾ ਕੁਝ।
ਪ੍ਰਧਾਨ ਜੀ, ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਫਸਲਾਂ ਦੀ ਐਮਐਸਪੀ ਦੇਣ ਦੇ ਨਾਂ ਤੇ ਸਰਕਾਰ ਸੱਤਾ ਵਿੱਚ ਆਈ ਹੈ। ਪਹਿਲਾਂ ਤਾਂ ਜਿਹੜੀ ਮੂੰਗੀ ਦੀ ਫਸਲ ਸੀ, ਉਹ ਸਿਰਫ ਦਸ ਪਰਸੈਂਟ ਹੀ ਪਰਚੇਜ ਕੀਤੀ ਹੈ। ਹੁਣ ਕਿਸਾਨਾਂ ਦਾ ਚਿੱਟਾ ਸੋਨਾ ਐਮਐਸਪੀ ਤੋਂ ਥੱਲੇ ਵਿਕ ਰਿਹਾ। ਯੂਰੀਆ ਮਾਰਕੀਟ ਦੇ ਵਿੱਚ ਐਮ ਐਸ ਜਿਹੜੀ ਕੰਟਰੋਲ ਰੇਟ ਆ, ਉਸ ਤੋਂ ਵੱਧ ਹੈ। ਇਸ ਬਾਰੇ ਪੰਜਾਬ ਸਰਕਾਰ ਨਾਲ ਤੁਹਾਡੀ ਕੀ ਗੱਲਬਾਤ ਚੱਲ ਰਹੀ ਹੈ, ਕੀ ਕਰ ਰਹੇ ਹੋ?
ਦੇਖੋ, ਜਿਹੜਾ ਐਮਐਸਪੀ ਦੀ ਗੱਲ ਕਰੀ ਸੀ ਸਰਕਾਰ ਨੇ ਸਾਡੇ ਨਾਲ ਵੋਟਾਂ ਤੋਂ ਪਹਿਲਾਂ, ਇਹਨਾਂ ਦੀ ਮੈਡਮ ਬੜੀਆਂ ਚੁਟਕੀਆਂ ਮਾਰ-ਮਾਰ ਕੇ ਕਹਿ ਰਹੀ ਹੈ ਕਿ ਅਸੀਂ ਪੰਜ ਮਿੰਟ ਦੇ ਵਿੱਚ ਐਮਐਸਪੀ ਦੇ ਦਿਆਂਗੇ ਸਾਰੀਆਂ ਫਸਲਾਂ ਤੇ, ਇੱਥੋਂ ਤੀਕਰ ਕਿ ਦਾਲਾਂ ਤੇ ਸਬਜ਼ੀਆਂ ਤੇ ਵੀ ਐਮਐਸਪੀ ਦੇ ਦਿਆਂਗੇ। ਤੇ ਬਾਅਦ ਦੇ ਵਿੱਚ ਕੀ ਕਹਿੰਦੀ ਆ ਉਹੀ ਮੈਡਮ, ਉਸੇ ਦਾ ਤੁਸੀਂ ਜਵਾਬ ਸੁਣਿਆ ਹੋਣਾ ਕਿ ਉਹਦਾ ਇੱਕ ਚੋਣਾਂ ਦੇ ਵਿੱਚ ਜਿਵੇਂ ਉਹਨਾਂ ਨੇ ਕਿਹਾ ਸੀਗਾ ਪੰਦਰਾਂ ਲੱਖ ਰੁਪਈਆ ਹਰ ਕਿਸਾਨ ਦੇ, ਹਰ ਵਿਅਕਤੀ ਦੇ ਖਾਤੇ 'ਚ ਪਾਉਣ ਲਈ, ਭਾਜਪਾ ਨੇ ਕਿਹਾ ਸੀਗਾ ਕਿ ਉਹ ਇੱਕ ਜੁਮਲਾ ਸੀ। ਇਹ ਬੀਬੀ ਨੇ ਵੀ ਹੱਸ ਕੇ ਵਿਖਾਤਾ ਕਿ ਉਹ ਤਾਂ ਇੱਕ ਜੁਮਲਾ ਸੀ। ਸੋ ਇਹ ਜੁਮਲੇਬਾਜ਼ ਸਰਕਾਰ ਇਹ ਮੰਨ ਸਕਦੇ ਹਾਂ। ਵਾਅਦਾ ਕੀਤਾ ਲੋਕਾਂ ਨਾਲ ਇਹਨਾਂ ਨੇ ਕਿ ਅਸੀਂ ਮੂੰਗੀ ਦੇ ਉੱਤੇ ਐਮਐਸਪੀ ਦੇਵਾਂਗੇ। ਫਿਰ ਇਹ ਕਹਿ ਦਿੱਤਾ ਕਿ ਜਿਹੜਾ ਘੱਟ ਰੇਟ ਤੇ ਵਿਕੂਗੀ ਉਹਦੀ ਅਸੀਂ ਕੰਪਨਸੇਸ਼ਨ ਕਰਾਂਗੇ। ਉਦੋਂ ਵੀ ਗਾਹਾਂ ਜਾ ਕੇ ਫਿਰ ਉਹਨੂੰ ਕੰਪਨਸੇਸ਼ਨ ਕਰਨ ਦੀ ਬਜਾਏ ਇਹ ਕਹਿਤਾ ਕਿ ਘੱਟ ਕਿੰਨੀ ਵੀ ਵਿਕੀ ਹੋਵੇ, ਅਸੀਂ ਵੱਧ ਤੋਂ ਵੱਧ ਇੱਕ ਹਜ਼ਾਰ ਰੁਪਏ ਦੀ ਕੰਪਨਸੇਸ਼ਨ ਕਰਾਂਗੇ। ਉਹਦੇ ਚੋਂ ਵੀ ਹਜੇ ਦਸ ਕਿਸਾਨਾਂ ਦਾ ਮੇਰੇ ਕੋਲੇ ਰਿਕਾਰਡ ਪਿਆ ਹੈ ਜਿਹੜੇ ਪਿੱਟ ਰਹੇ ਨੇ ਕਿ ਸਾਨੂੰ ਤਾਂ ਜੀ ਕੁਛ ਵੀ ਨਹੀਂ ਮਿਲਿਆ। ਉਹਨਾਂ ਨੂੰ ਉਹ ਦਸ ਇੱਕ ਹਜ਼ਾਰ ਰੁਪਈਆ ਕੰਪਨਸੇਸ਼ਨ ਵਾਲਾ ਵੀ ਨਹੀਂ ਮਿਲਿਆ। ਸੋ ਇਹ ਦਾ ਸਰਕਾਰ ਦਾ ਜਿਹੜਾ ਚਿਹਰਾ ਲੋਕਾਂ ਦੇ ਸਾਹਮਣੇ ਨੰਗਾ ਨਜ਼ਰ ਹੋ ਕੇ ਆ ਰਿਹਾ ਹੈ। ਸੋ ਇਹ ਜਿਹੜੀ ਆ ਜਿਹੜੀ ਸਰਕਾਰਾਂ ਇਹ ਵੀ ਆ ਜਿਹੜੀਆਂ, ਮੇਰਾ ਖਿਆਲ ਆ ਭੁਲੇਖਾ ਨਹੀਂ ਰਹਿਣਾ ਚਾਹੀਦਾ, ਪ੍ਰੈਸ ਚੰਗੀ ਤਰ੍ਹਾਂ ਜਾਣਦੀ ਹੈ ਕਿ ਜਿਸ ਦਿਨ ਦੀ ਇਹ ਸਰਕਾਰ ਨੇ ਲੋਕ ਵਿਰੋਧੀ ਫੈਸਲੇ ਲੈਣੇ ਸ਼ੁਰੂ ਕੀਤੇ ਨੇ, ਉਸੇ ਦਿਨ ਦੇ ਅਸੀਂ ਐਕਟਿਵ ਹੋ ਕੇ ਪ੍ਰੋਗਰਾਮ ਦੇ ਰਹੇ ਹਾਂ। ਸਾਡੀ ਲੜਾਈ ਉਸੇ ਦਿਨ ਤੋਂ ਜਾਰੀ ਹੈ, ਕਿਉਂਕਿ ਸਾਡੀ ਕੋਈ ਮਿੱਤਰਤਾ ਨਹੀਂ ਹੈ ਕਿਸੇ ਨਾਲ। ਜਿਹੜੀ ਸਰਕਾਰ ਵੀ ਲੋਕਾਂ ਨਾਲ ਕਰਕੇ ਵਾਅਦੇ ਭੱਜੇਗੀ, ਉਹਦੇ ਖਿਲਾਫ ਅਸੀਂ ਲੜਾਈ ਲੜਾਂਗੇ।
ਭਾਰਤੀ ਕਿਸਾਨ ਯੂਨੀਅਨ ਕਿਸਾਨਾਂ ਦੀ ਨੁਮਾਇੰਦਾ ਜਥੇਬੰਦੀ ਹੈ। ਪੰਜਾਬ ਵਿੱਚ ਜਿਹੜੇ ਕੁਦਰਤ ਨੇ ਸੋਮੇ, ਕੁਦਰਤੀ ਸੋਮੇ ਬਖਸ਼ੇ ਆ, ਉਹਨਾਂ ਕਿਸਾਨਾਂ ਨੂੰ ਅਵੇਅਰ ਕਰਨ ਲਈ, ਇਹਨਾਂ ਤੋਂ ਬਚਾਉਣ ਲਈ ਕਿਸਾਨ ਜਥੇਬੰਦੀਆਂ ਦੇ ਕੀ ਕੀ ਪ੍ਰੋਗਰਾਮ?
ਦੇਖੋ, ਜਿਹੜੇ ਕੁਦਰਤੀ ਸੋਰਸ ਦੀ ਆਪਾਂ ਗੱਲ ਕਰਦੇ ਹਾਂ, ਕਿਸਾਨ ਜਿੰਨਾ ਕੁਦਰਤੀ ਸੋਰਸਾਂ ਦੀ ਸਾਂਭ ਸੰਭਾਲ ਕੋਈ ਕਰ ਹੀ ਨਹੀਂ ਸਕਦਾ। ਇਹ ਠੀਕ ਹੈ, ਵੱਖਰੀ ਗੱਲ ਹੈ ਕਿ ਕਿਸਾਨ ਨੂੰ ਵਿਚਾਰੇ ਨੂੰ ਟਾਰਗੇਟ ਕੀਤਾ ਜਾਂਦਾ ਹੈ। ਸਭ ਤੋਂ ਪਹਿਲੀ ਤਾਂ ਗੱਲ ਇਹ ਲਓ ਕਿ ਜਿੱਡੀਆਂ ਜ਼ਿੰਮੇਵਾਰੀਆਂ ਦੇਸ਼ ਦੇ ਕਿਸਾਨ ਨੇ ਨਿਭਾਈਆਂ, ਜਿਹੜੀ ਆਬਾਦੀ ਪਾਪੂਲੇਸ਼ਨ ਬਹੁਤ ਛੋਟੀ ਹਿੱਸਾ ਪਾਪੂਲੇਸ਼ਨ ਨੂੰ ਅਨਾਜ ਨਹੀਂ ਦਿੱਤਾ ਗਿਆ ਭਾਰਤ ਤੋਂ, ਇਹਨਾਂ ਕਿਸਾਨਾਂ ਨੇ ਉਹ ਸਾਰੀ ਦੀ ਸਾਰੀ, ਜੇ ਉਦੋਂ ਦਸ ਗੁਣਾ ਪੰਦਰਾਂ ਗੁਣਾ ਪਾਪੂਲੇਸ਼ਨ ਵਧਣ ਦੇ ਬਾਵਜੂਦ ਵੀ ਲੋਕਾਂ ਨੇ ਢਿੱਡ ਭਰਨ ਨੂੰ ਲੋਕਾਂ ਦੇ ਵਾਸਤੇ ਅਨਾਜ ਪ੍ਰੋਵਾਈਡ ਕਰਵਾਤਾ। ਇਦੋਂ ਵੱਡਾ ਦੇਵਤਾ ਕਿਸੇ ਨੂੰ ਮੰਨਿਆ ਨਹੀਂ ਜਾ ਸਕਦਾ। ਔਰ ਉਹਦੇ ਨਾਲ ਇਹ ਹਾਲਾਤ ਕਰਨੇ, ਉਹਦੀ ਇਹ ਦੁਰਦਸ਼ਾ ਕਰਨੀ, ਉਹਨੂੰ ਸਗੋਂ ਜਿਹੜਾ ਤੁਸੀਂ ਪੋਲੂਸ਼ਨ ਦੀਆਂ ਗੱਲਾਂ ਆਪਾਂ ਕਰਦੇ ਹਾਂ, ਕੁਦਰਤੀ ਸੋਰਸਾਂ ਦੀਆਂ ਗੱਲਾਂ ਆਉਂਦੀਆਂ ਨੇ। ਦੇਖੋ, ਫਾਰਮਰ ਨੇ ਨੂੰ ਕਿਹਾ ਜਾਂਦਾ ਕਿ ਤੂੰ ਪਾਣੀ, ਹਵਾ ਪੋਲੂਟ ਕਰਦਾ ਹੈ। ਮੈਂ ਕਹਿੰਦਾ ਫਾਰਮਰ ਨੇ ਹਵਾ ਪੋਲੂਟ ਜਿਹੜੀ ਕਰਨ ਦੀ ਗੱਲ ਆ, ਰਿਪੋਰਟ ਪਿਛਲੇ ਦਿਨਾਂ 'ਚ ਆ ਗਈ, ਕੇਵਲ ਐਗਰੀਕਲਚਰ ਤੋਂ ਸਾਢੇ ਤਿੰਨ ਪਰਸੈਂਟ ਪੋਲੂਸ਼ਨ ਹੈ। ਪਿਛਲੇ ਦਿਨਾਂ ਦੇ ਵਿੱਚ ਅੱਗ ਲੱਗਣੋਂ ਹਟੀ ਨੂੰ ਤਾਂ ਮੇਰਾ ਖਿਆਲ ਆ ਮਹੀਨੇ ਤੋਂ ਵੱਧ ਟਾਈਮ ਹੋ ਗਿਆ। ਅਸੀਂ ਇਹ ਥੋੜ੍ਹੇ ਦਿਨ ਪਹਿਲਾਂ ਦਿੱਲੀ ਵਿੱਚ ਦੀ ਜਾ ਰਹੇ ਸੀਗੇ, ਦਿੱਲੀ ਦਾ ਤਾਂ ਉੱਥੇ ਵੀ ਏਅਰ ਕੁਆਲਿਟੀ ਇੰਡੈਕਸ 'ਚ ਛੇ ਸੌ ਤੋਂ ਉੱਪਰ ਫਿਰਦਾ ਸੀ। ਤਾਂ ਇਹ ਦਿੱਲੀ ਦੇ ਆਪਣੇ ਸੋਰਸਜ਼ ਨੇ ਜਿਹੜੇ ਪੋਲੂਸ਼ਨ ਕਰ ਰਹੇ ਨੇ। ਕਿਸਾਨ ਨੂੰ ਬਦਨਾਮ ਜ਼ਰੂਰ ਕਰਨਾ ਹੈ, ਕਿਉਂਕਿ ਜਿੱਦੇ ਮੁੜ ਦੁਬਾਰਾ ਕਿਸਾਨ ਦੀ ਜ਼ਮੀਨ ਤੇ ਹਮਲਾ ਕਰਨਾ ਹੈ, ਉਸ ਤੋਂ ਪਹਿਲਾਂ ਪਹਿਲਾਂ ਇੰਨਾ ਬਦਨਾਮ ਕਰ ਦਿਓ, ਲੋਕਾਂ 'ਚ ਇੱਕ ਮੈਸੇਜ ਚਲਿਆ ਜਾਏ ਕਿ ਇਹ ਤਾਂ ਲੋਕਾਂ ਦਾ ਸਾਹ ਘੁੱਟਦੇ ਆ, ਇਹ ਤਾਂ ਬੇਪਰਵਾਹ ਹੈ। ਸੋ ਇਹਨਾਂ ਗੱਲਾਂ ਨੂੰ ਲੈ ਕੇ ਅਸੀਂ ਸਮਝਦੇ ਹਾਂ ਕਿ ਪੋਲੂਸ਼ਨ ਦੇ ਕਾਰਨ ਹੋਰ ਨੇ, ਕਿਸਾਨ ਨਹੀਂ, ਇੰਡਸਟਰੀ ਸਭ ਤੋਂ ਵੱਧ ਪੋਲੂਸ਼ਨ ਕਰ ਰਹੀ ਹੈ।
ਪ੍ਰਧਾਨ ਜੀ।